ਨਹੀਂ ਵਧੀਆ ਬਾਈ, ਚਲੋ ਜਿਹਦੀ ਜਿੱਦਾਂ ਲੱਗੀ ਹੈ।
ਅੱਛਾ, ਜਿਹੜੀ ਆਪਾਂ ਓਪਨ ਡਿਸਕਸ਼ਨ ਦੀ ਗੱਲ ਕਰਦੇ ਸੀ ਨਾ, ਮੈਂ ਸੋਚਦਾ ਨਾ ਵੀ ਅਸੀਂ ਉੱਦਾਂ ਤਾਂ ਕਹਿੰਦੇ ਹਾਂ ਕਿ ਅਸੀਂ Guru Nanak Dev Ji ਦੇ ਵਾਰਸ ਹਾਂ ਨਾ, ਉਹਨਾਂ ਨੇ ਸਿੱਧ ਗੋਸ਼ਟ ਕੀਤੀ, ਉਹ ਬਨਾਰਸ ਗਏ, ਮੱਕੇ ਗਏ, ਜਾਣੀ ਗੜ੍ਹ 'ਚ ਸਨਾਤਨ ਧਰਮ ਦਾ ਗੜ੍ਹ ਆ, ਹੈ ਨਾ, ਮੁਸਲਮਾਨ ਧਰਮ ਦਾ ਗੜ੍ਹ ਆ। ਫਿਰ ਸਿੱਧਾਂ ਨਾਲ ਜਾ ਕੇ ਉਹ ਵੀ ਜਾਣੀ ਉਹਨਾਂ ਦੇ ਗੜ੍ਹ 'ਚ ਜਾ ਕੇ ਉਹਨਾਂ ਨੂੰ ਗੱਲ ਕਰਨੀ ਤਰਕ ਨਾਲ, ਵਿਦਆਊਟ ਹਰਟਿੰਗ there ego.
ਉਹ ਕਿੱਡੀ ਖੂਬਸੂਰਤ ਗੱਲ ਹੋਈ ਕਿ ਕਿਸੇ ਨੂੰ ਗੱਲ ਵੀ ਸਮਝਾਣੀ।
ਯਾਰ ਸਿੱਧ ਬੜੇ ਕਰਨੀ ਦੇ ਬੰਦੇ ਹੁੰਦੇ ਸੀ, ਜਾਣੀ ਕਰਨੀ ਦੇ ਮਾਲਕ ਸੀਗੇ, ਉਹਨਾਂ ਕੋਲ ਰਿੱਧੀਆਂ ਸਿੱਧੀਆਂ ਬਹੁਤ ਹੁੰਦੀਆਂ ਸੀ। ਉਹਨਾਂ ਨੂੰ ਗੱਲ ਦੇ ਨਾਲ ਨਿਰੁੱਤਰ ਕਰ ਦੇਣਾ ਕਿ ਉਹ ਸਵਾਲ, ਉਹ ਆਪਣੀ ਕਿਉਰਿਓਸਿਟੀ ਉਹਨਾਂ ਦੇ ਅੰਦਰ ਜਾਗੀ ਅਤੇ ਉਹ ਉਹਨਾਂ ਨੂੰ ਪੁੱਛ ਰਹੇ ਨੇ ਕਿ ਤੁਸੀਂ ਸਾਨੂੰ ਇਹਦਾ ਵੀ ਦੱਸੋ ਆਨਸਰ, ਸਾਨੂੰ ਇਹਦਾ ਵੀ ਆਨਸਰ ਦਿਓ।
ਵਾਹ,
ਅਤੇ ਅਸੀਂ ਕਲੇਮ ਕਰਦੇ ਕਿ ਅਸੀਂ ਉਹਨਾਂ ਦੇ ਵਾਰਸ ਹਾਂ, ਅਤੇ ਸਾਨੂੰ 2 ਮਿੰਟ 'ਚ ਤੇਰੀ ਜਾਣੀ ਨਾਲ ਦੀ ਨਾਲ ਹੀ ਗਾਲ।
ਸਾਡੇ ਇੱਥੇ ਪਿਕ ਐਂਡ ਸਾਡੇ ਸਮਾਜ 'ਚ ਨਾ ਬਈ ਪਿਕ ਐਂਡ ਚੂਜ਼ ਹੈ। ਸਾਨੂੰ ਜਿਹੜੀਆਂ ਜਿਹੜੀਆਂ ਗੱਲਾਂ ਚੰਗੀਆਂ ਲੱਗਦੀਆਂ, ਜਿਹੜੀਆਂ ਅਸੀਂ ਅਮਲ ਕਰ ਸਕਦੇ ਹਾਂ ਉਹ ਅਸੀਂ ਚੱਕਾਂਗੇ, ਜਿਹੜੀਆਂ ਨਹੀਂ ਕਰ ਸਕਦੇ ਅਸੀਂ ਉਹਦੀ ਗੱਲ ਹੀ ਨਹੀਂ ਕਰਨੀ। ਤੁਸੀਂ ਦੇਖਿਆ ਨਹੀਂ ਕਈ ਵਾਰ ਕੁਛ ਲੋਕ ਕਿਸੇ ਵੀ ਮਤਲਬ ਧਰਮ ਗ੍ਰੰਥ ਦੇ ਵਿੱਚੋਂ ਨਾ ਕੁਛ ਚੀਜ਼ਾਂ ਚੱਕ ਕੇ ਤੁਹਾਨੂੰ ਬੋਲ ਦਿੰਦੇ ਨੇ, ਪੂਰੇ 'ਤੇ ਅਮਲ ਆਪ ਵੀ ਨਹੀਂ ਕਰ ਰਹੇ ਹੁੰਦੇ। ਉਹ ਤਾਂ ਬਹੁਤ ਵੱਡੀਆਂ ਪਾਕ ਪਵਿੱਤਰ ਚੀਜ਼ਾਂ ਨੇ। ਮੈਨੂੰ ਲੱਗਦਾ ਇਨਸਾਨ ਬਣਦੀਆਂ ਨਾ ਵੀ ਅਸੀਂ ਇਨਸਾਨ। ਸਭ ਤੋਂ ਪਹਿਲਾ ਨਾਮ <clears throat> ਪੰਜ ਪਿਆਰਿਆਂ ਦੇ ਆ ਮਹਾਰਾਜ ਨੇ ਭਾਈ ਦਇਆ ਸਿੰਘ ਜੀ ਰੱਖਿਆ ਸੀ। ਸਾਡੇ 'ਚ ਦਇਆ ਹੈ? ਅਸੀਂ ਖਾਣ ਵੱਢਣ ਨੂੰ ਤਾਂ ਪਏ ਹਾਂ। ਤੁਸੀਂ ਈਗੋ ਦੀ ਗੱਲ ਕੀਤੀ, ਕਿੰਨੇ ਨੌਜਵਾਨ ਇਹ ਕਿਉਂ ਨਹੀਂ ਸੋਚਦੇ ਕਿ ਯਾਰ ਮੈਂ ਆਪਣੀ ਲਾਈਫ ਵੱਲ ਧਿਆਨ ਦੇਵਾਂ, ਕਿ ਜੇ ਤੁਸੀਂ NGO 'ਚੋਂ ਪੈਸੇ ਖਾ ਕੇ ਲਾ ਵੀ ਰਹੇ ਹੋ ਆਪਣੇ 'ਤੇ, ਯਾਰ ਉਹ ਆਪੇ ਭੁਗਤ ਲੂਗਾ। ਕਰਮਾਂ 'ਤੇ ਤਾਂ ਯਕੀਨ ਰੱਖੋ, ਜੇ ਕਰਮਾਂ 'ਤੇ ਨਹੀਂ ਯਕੀਨ ਆਪ ਮੈਦਾਨ 'ਚ ਆ ਜਾਓ ਕਿ ਬਈ ਆਹ ਦੇਖ ਇੱਦਾਂ ਹੁੰਦਾ ਕੰਮ। ਤਾਂ ਮੈਨੂੰ ਲੱਗਦਾ ਆਪਣੀ ਲਾਈਫ ਨਾ ਖਰਾਬ ਕਰੋ, ਇਕੱਲੇ ਵਿਊਆਂ ਵਾਲੇ ਨਾ ਬਣ ਜਾਓ, ਕੰਟੈਂਟ ਵਾਲੇ ਵੀ ਬਣੋ।
ਮੈਂ ਤਾਂ ਅਕਸਰ ਕਹਿੰਦਾ ਮੈਂ ਕਿਹਾ ਯਾਰ ਨਾ ਦਿਓ ਪੈਸੇ,
ਨਾ ਦਿਓ। ਔਰ ਸਭ ਤੋਂ ਵੱਡੀ ਗੱਲ ਬਈ ਤੁਸੀਂ ਆਪ ਲੱਗੋ ਅੱਗੇ, ਨਾ ਦਿਓ 'ਚ ਵੀ ਕਈ ਵਾਰ ਕੀ ਹੁੰਦਾ, ਹੁਣ ਸਪੋਜ਼ ਕਈ ਵਾਰ ਕਿਸੇ ਦਾ ਮਨ ਕਰਦਾ ਹੁੰਦਾ ਕਿ ਮੈਂ ਸਮਾਜ ਲਈ ਕੁਛ ਕਰਨਾ, ਉਹਦੇ ਕੋਲ ਟਾਈਮ ਨਹੀਂ ਹੈ। ਫਿਰ ਜਿਹੜਾ ਉਹ ਸੁਪਨਾ ਉਹਦਾ ਪੂਰਾ ਕਰ ਰਿਹਾ ਬੰਦਾ, ਉਹਦਾ ਤਾਂ ਸਾਥ ਦੇਣਾ ਪੈਣਾ ਨਾ।
ਨਹੀਂ, ਜਿਹੜਾ ਤਾਂ ਦੇ ਰਿਹਾ ਉਹਦੀ ਆਪਣੀ ਚੋਇਸ ਆ ਨਾ।
ਹਾਂ ਬਿਲਕੁਲ।
ਮੈਂ ਹੁਣ ਤੁਹਾਨੂੰ ਮੰਨ ਲਓ ਪੈਸੇ ਨਹੀਂ ਦੇ ਰਿਹਾ, ਮੈਂ ਕੁਐਸਚਨ ਕਿੱਦਾਂ ਕਰ ਸਕਦਾ?
ਨਹੀਂ ਕਰ ਸਕਦੇ ਹੋ।
ਨਹੀਂ, ਪਰ ਮੇਰੇ ਕੋਲ ਕੁਐਸਚਨ ਕਰਨ ਦਾ ਰਾਈਟ ਨਹੀਂ ਵੀ ਤੂੰ ਪੈਸੇ ਕਿੱਥੇ ਲਾ ਰਿਹਾ। ਜਦੋਂ ਜੇ ਮੈਂ ਦੇ ਕੇ ਜਾਵਾਂ ਵੀ ਅਨਮੋਲ ਮੈਂ ਤੈਨੂੰ 10,000 ਦਿੱਤਾ ਯਾਰ, ਇਹਨੂੰ ਉਹ ਕੰਮ 'ਤੇ ਲਾ ਦੇ, ਫਿਰ ਮੈਂ ਪੁੱਛ ਸਕਦਾ ਵੀ 10,000 ਲਾਤਾ ਸੀ।
ਮੈਂ ਅੱਜ ਤੱਕ ਕਦੀ ਧੇਲੀ ਵੀ ਆਪਣੇ ਹੱਥਾਂ 'ਚ ਨਹੀਂ ਫੜੀ, ਧੇਲੀ ਵੀ 10 ਸਾਲਾਂ 'ਚ, ਫਿਰ ਵੀ ਜਵਾਬ ਦਿੰਦਾ ਰਹਿੰਦਾ ਵੀ ਪੈਸੇ ਦੇ ਕੇ ਹਿਸਾਬ ਮੰਗਣ ਦੀ ਗੱਲ ਕਰੋ, ਮੈਂ ਤਾਂ ਪੈਸੇ ਲੈਂਦਾ ਹੀ ਨਹੀਂ। ਕੱਲ੍ਹ ਮੈਂ ਹੁਸ਼ਿਆਰਪੁਰ ਚਲ ਗਿਆ ਬਾਈ, ਕੱਲ੍ਹ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ ਨਾ, ਹੁਸ਼ਿਆਰਪੁਰ ਦੇ ਵਿੱਚ ਨਾ ਉੱਥੇ ਸੰਗਤ ਨੇ ਬਹੁਤ ਓਵਰ ਪਿਆਰ ਦੇ ਦਿੱਤਾ, ਬਹੁਤ ਓਵਰ, ਅਤੇ ਮੇਰਾ ਬਸ ਹੱਥ ਜੁੜਿਆ ਸੀ, ਸਿਰ ਥੱਲੇ ਸੀ। ਉੱਥੇ ਨਾ ਉੱਥੇ ਦੇ ਜਿਹੜੇ ਬਾਬਾ ਜੀ ਸੀਗੇ ਮੇਨ, ਉਹਨਾਂ ਨੇ ਹੁਕਮ ਕਰਤਾ ਕਿ ਅਨਮੋਲ ਨੂੰ ਬਿਠਾਓ ਚੌਂਕੜੀ ਮਾਰ ਕੇ ਅਤੇ ਇਹਦੇ ਟਾਵਲ ਪਾਓ ਹੱਥਾਂ 'ਚ ਅਤੇ ਇਹਨੂੰ ਨਾ ਭੇਂਟਾ ਦਿਓ। ਭਾਅ ਜੀ ਹੁਣ ਉੱਥੇ ਸਾਰੇ 5-500 5-5 ਹਜ਼ਾਰ ਦੇ ਮੱਥੇ ਟੇਕਣ, ਮੈਨੂੰ ਟੈਨਸ਼ਨ ਪੈ ਗਈ ਕਿ ਯਾਰ ਮੈਂ ਮਨਾ ਕਿੱਦਾਂ ਕਰਾਂ ਇਹਨਾਂ ਨੂੰ ਕਿ ਮੈਂ ਨਹੀਂ ਪੈਸੇ ਲੈ ਸਕਦਾ। ਮੈਂ ਮਾੜਾ ਜਿਹਾ ਕੰਨ 'ਚ ਕਿਹਾ ਸੇਵਾਦਾਰ ਦੇ, ਮੈਂ ਕਿਹਾ ਭਾਅ ਜੀ ਆਹ ਮੇਰੇ ਕੋਲ ਹੱਥ ਚੜਾ ਲਓ, ਮੈਂ ਅੱਜ ਤੱਕ ਇਹਨਾਂ ਹੱਥਾਂ 'ਚ ਮਾਇਆ ਨਹੀਂ ਫੜੀ, ਮੈਨੂੰ ਅੱਜ ਇਹ ਭਾਰ ਨਾ ਚੜਾਓ। ਕਹਿੰਦੇ ਨਹੀਂ ਨਹੀਂ ਨਹੀਂ, ਤੁਹਾਨੂੰ ਅੱਜ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੋਂ ਹੁਕਮ ਹੋ ਗਿਆ, ਤੁਹਾਨੂੰ ਫੜਨੇ ਹੀ ਪੈਣੇ। ਬਾਈ ਉਵੇਂ ਹੀ ਲਿਫਾਫਾ ਫੜ ਕੇ ਲੁਧਿਆਣੇ ਉਵੇਂ ਹੀ ਵੰਡ ਕੇ ਵੀਡੀਓ 'ਚ ਸਾਰਾ ਦੱਸਿਆ ਕਿ ਭਾਈ ਆਹ 32,110 ਰੁਪਏ ਕੋਲ ਸੇਵਾ ਇਕੱਠੀ ਹੋਈ ਅਤੇ ਆਹ ਤੁਹਾਡੇ ਮਰੀਜ਼ ਜਿਨ੍ਹਾਂ ਜਿਨ੍ਹਾਂ ਨੂੰ ਦਿੱਤੀ ਆ ਰਹੀ।
ਮੈਂ ਤਾਂ ਕਹਿੰਦਾ ਡਾਇਰੈਕਟ ਕਰੋ। ਜਿੱਦਾਂ ਹੁਣ ਅੱਜ ਨਾ ਤੁਹਾਡੇ ਯੂਬਾ ਸਿਟੀ ਨਾ ਅਮਰੀਕਾ ਸੈਕਰਾਮੈਂਟੋ ਦੇ ਕੋਲ, ਮੈਨੂੰ ਅੱਜ ਸਵੇਰੇ ਵੀਰਾਂ ਦਾ ਫੋਨ ਆਇਆ ਕਿ ਅਸੀਂ ਆਪਣੀ ਮਦਰ ਦੀ ਯਾਦ 'ਚ 200 ਆਪਰੇਸ਼ਨ ਕਰਾਉਣਾ ਅੱਖਾਂ ਦਾ।
ਅੱਛਾ।
200 ਆਪਰੇਸ਼ਨ ਤਕਰੀਬਨ ਹੋ ਗਿਆ 6-6.5 ਲੱਖ ਰੁਪਏ ਦਾ, 3100 ਰੁਪਏ ਦੇ ਹਿਸਾਬ ਨਾਲ। ਹੁਣ ਤੁਸੀਂ ਦੇਖੋ ਕਿੰਨੀ ਖੂਬਸੂਰਤ ਗੱਲ ਹੈ, ਡਾਕਟਰਾਂ ਨਾਲ ਗੱਲ ਉਹਨਾਂ ਨੇ ਕਰ ਲਈ, ਆਪਰੇਸ਼ਨ ਮੈਨੂੰ ਦੱਸ ਤੇ, ਮੇਰੀ ਡਿਊਟੀ ਪਤਾ ਕੀ ਲਾਈ ਹੈ? ਸਿਰਫ ਮਰੀਜ਼ ਲੱਭ, ਅਤੇ ਮੈਂ ਪੰਜਾਬ 'ਚ 200 ਮਰੀਜ਼ ਲੱਭਣਾ। ਹੁਣ ਇਹਦੇ 'ਚ ਵੀ ਜੇ ਤੁਸੀਂ ਕਹੋ ਕਿ ਇਹ ਖਾ ਗਿਆ ਤੇ ਫਿਰ ਤਰਕ ਨਹੀਂ ਨਾ ਹੋਇਆ। ਉਹੀ ਗੱਲ ਆ ਗਈ ਕਿ ਬਸ ਉਹੀ ਇਲਜ਼ਾਮ ਲਾਈ ਜਾ, ਤੂੰ ਚੋਰ ਆ, ਤੂੰ ਚੋਰ ਆ, ਸਬੂਤ ਹੈ ਨਹੀਂ ਕੋਈ। ਤਾਂ ਸਾਡੇ ਸਮਾਜ 'ਚ ਨਾ ਬਹੁਤ ਚੀਜ਼ਾਂ ਦੀ ਲੋੜ ਆ। ਜਿਹੜੀ ਤੁਸੀਂ ਗੱਲ ਕੀਤੀ ਓਪਨ ਡਿਸਕਸ਼ਨ, ਐਜੂਕੇਸ਼ਨ, ਇਹਦੇ ਲਈ ਪਲੈਟਫਾਰਮ ਤਾਂ ਚਾਹੀਦਾ ਨਾ, ਬੈਠਣਾ ਤਾਂ ਪੈਣਾ ਨਾ ਤੁਹਾਨੂੰ ਬੈਠਣ ਲਈ।
ਪਲੈਟਫਾਰਮ ਅਸੀਂ ਦਿੰਦੇ ਹਾਂ, ਪਰ ਉਹ ਲੋਕੀ ਬੈਠਣ ਨੂੰ ਨਹੀਂ ਰਾਜੀ।
ਉਹ ਹੁਣ ਤੁਹਾਡੀ ਨੇਚਰ ਥੋੜ੍ਹੀ ਜਿਹੀ ਹੁਣ ਡਰਨ ਵਾਲੀ ਬਣ ਗਈ, ਹੌਲੀ ਹੌਲੀ ਬਣ ਜੂਗੀ। ਤੁਸੀਂ ਜਦੋਂ,
ਕਿਉਂਕਿ ਨਾ ਇਹ ਚੀਜ਼ US ਦੀ ਜਿਹੜੀ ਸੁਸਾਇਟੀ ਦਾ ਬਹੁਤ ਸੋਹਣਾ ਹਿੱਸਾ ਆ।
ਤੁਸੀਂ ਰੋਸਟਰ ਬਣ ਗਏ, ਪੋਡਕਾਸਟਰ ਰੋਸਟਰ।
ਨਹੀਂ ਯਾਰ, ਮੈਂ ਰੋਸਟਰ ਵੀ ਨਹੀਂ ਹੈਗਾ, ਮੈਂ ਗੱਲਾਂ ਬਾਤਾਂ ਵਾਲਾ ਬੰਦਾ ਆ।
ਤੁਸੀਂ ਮੋਹਰੇ ਬਿਠਾ ਕੇ ਰੋਸਟ ਕਰਤਾ ਬੰਦਾ, ਉਹ ਫਿਰ ਛਵੀ ਤਾਂ ਬਣ ਜਾਂਦੀ ਨਾ ਬਾਈ।
ਹਾਂ,
ਹੁਣ ਜਿਵੇਂ ਮੇਰੀ ਛਵੀ ਕੱਪੜਿਆਂ ਤੋਂ ਬਣ ਗਈ, ਹੁਣ ਉਹ ਚੀਜ਼ਾਂ ਬਣ ਜਾਂਦੀਆਂ ਛਵੀ ਦਾ।
ਉਹ ਛਵੀ ਬਣ ਗਈ ਉਹਦੇ 'ਚ। ਹਾਂ,
ਤੁਸੀਂ ਜੇ ਨਹੀਂ ਹਟੇ ਤਾਂ।
ਉਹ ਕਈਆਂ ਨੇ ਮੈਨੂੰ ਫੋਟੋਆਂ ਭੇਜੀਆਂ ਮੇਰੀ ਤੇ ਸਿਮਰਨਜੋਤ ਬਾਈ ਦੀ ਇਕੱਠਿਆਂ ਦੀ ਫੋਟੋ ਲਾ ਕੇ, ਤੇਰਾ ਯਾਰ ਪੱਤਰਕਾਰ ਨਹੀਂ, ਉਹ ਜਿਹੜਾ ਅਰਜਨ ਢਿੱਲੋਂ ਦਾ ਗਾਣਾ ਆ ਉਹ ਲਾ ਕੇ।
ਹਾਂ, ਅੱਛਾ।
ਤੇ ਮੈਂ ਸੋਚਾਂ, ਮੈਂ ਕਿਹਾ ਯਾਰ ਮੈਂ ਉਹ ਪੱਤਰਕਾਰ ਹੈ ਬਾਈ, ਮੈਂ ਪੱਤਰਕਾਰ ਨਹੀਂ ਹੈਗਾ, ਕਿੱਥੇ ਤੁਸੀਂ ਕਿਉਂ ਲੜਾਈ ਜਾਂਦੇ।
ਅਰੇ ਤੁਹਾਨੂੰ ਕੀੜਾ ਕਿੱਥੋਂ ਪੈ ਗਿਆ ਪੋਡਕਾਸਟਿੰਗ ਦਾ ਇਹ?
ਵੈਸੇ ਇਹ ਤਾਂ ਬੋਲਣ ਦਾ ਕੀੜਾ।
ਵੈਸੇ ਡਿਸਕਸ਼ਨ ਦਾ ਕੀੜਾ, ਵਾਹ ਯਾਰ।
ਹਾਂ, ਹੁਣ ਕੀੜੇ ਨਾਲ ਕਿਤੇ ਉਹ ਕੀੜੇ ਵਾਲੀ ਗੱਲ ਨਾ ਲੱਗ ਜੇ। ਡਿਸਕਸ਼ਨ ਦਾ ਕੀੜਾ, ਉਹ ਤੁਸੀਂ ਮਾਈਕ ਰੱਖਤਾ ਇਹਨਾਂ ਨੇ ਹੁਣ ਮੂਹਰੇ।
ਨਹੀਂ ਵਧੀਆ ਚੀਜ਼ ਹੈ ਬਾਈ ਤੁਹਾਡੀ ਦੋ ਡਿਸਕਸ਼ਨ, ਤੀਜਾ ਬੰਦਾ ਸੁਣਦਾ, ਉਹ ਆਪੇ ਜੱਜ ਕਰ ਲੈਂਦਾ ਕਿਹੜਾ ਬੰਦਾ ਕਿੰਨੇ ਜੋਗਾ।
ਹਾਂ, ਮੈਨੂੰ ਡਿਸਕਸ਼ਨ, ਮੈਨੂੰ ਦਰਅਸਲ ਐਂ ਮੇਰੀ ਕਿਉਰਿਓਸਿਟੀ ਆ।
ਤੁਸੀਂ ਮੇਰੇ ਨਾਲ ਕਿਸ ਲੈਵਲ ਦੀ ਡਿਸਕਸ਼ਨ ਕਰਨਾ ਚਾਹੁੰਦੇ ਹੋ? ਤੁਸੀਂ ਮੇਰੇ 'ਚ ਕੀ ਦੇਖਿਆ ਡਿਸਕਸ਼ਨ? ਮੇਰੇ ਕੋਲ ਤਾਂ ਸਿਰਫ ਸੇਵਾਦਾਰ ਹੀ ਹਾਂ ਮੈਂ, ਹੋਰ ਤਾਂ ਮੇਰੇ 'ਚ ਕੋਈ ਡਿਸਕਸ਼ਨ ਵਾਲਾ ਹੈ ਨਹੀਂ।
ਨਹੀਂ, ਡਿਸਕਸ਼ਨ ਮੈਨੂੰ
ਸਮਾਜ 'ਚ ਭਲਾ ਕਿਵੇਂ ਹੋਣਾ, ਕਿਵੇਂ ਸਹੀ ਤਰੀਕੇ ਨਾਲ ਬਿਨਾਂ ਕੋਈ ਕੁੰਡੀ ਲਾਏ ਡਾਇਰੈਕਟ ਹੈਲਪ ਕਿਵੇਂ ਹੋ ਸਕਦੀ ਹੈ, ਮੈਂ ਇੱਦਾਂ ਦੇ ਟੌਪਿਕਸ 'ਤੇ ਜ਼ਿਆਦਾ ਇੰਟਰਸਟਿਡ ਹੁੰਦਾ ਗੱਲ ਕਰਨ 'ਚ।
ਹੂੰ ਹੂੰ ਕਿੱਦਾਂ ਹੋ ਸਕਦਾ?
ਕਿ ਦੇਖੋ ਜਿਹੜਾ ਦਾਨ ਹੈ ਨਾ ਭਾਜੀ, ਹਰ ਪੰਜਾਬੀ, ਚਲੋ ਅਸੀਂ Guru Granth Sahib ਜੀ ਤੋਂ ਸਿੱਖਿਆ ਨਾ, ਦਸਵੰਧ ਵਾਲਾ ਜਿਹੜੀ ਸਾਡੀ ਚੱਲੀ ਹੈ, ਦਾਨ ਡਾਇਰੈਕਟ ਇੱਦਾਂ ਹੋ ਸਕਦਾ।
ਹੂੰ ਹੂੰ
ਇੱਕ ਤਾਂ ਜਿਹੜੇ ਪੰਜਾਬ ਦੇ ਸਾਰੇ ਸਾਡੇ ਪਿੰਡ ਨੇ, ਇਹਦੇ ਵਿੱਚ।
ਹੂੰ।